ਲਓ ਜੀ ਆਪਾਂ ਬਣਾਉਣੇ ਨੇ ਅੱਜ ਪਕੌੜੀ ਪਕੌੜੀ ਆਪਾਂ ਬਣਾਉਣੇ ਨੇ ਅੱਜ ਪਨੀਰ ਵਾਲੀ ਆ ਹਰੀਆਂ ਮਿਰਚਾਂ ਤੇ ਅਦਰਕ ਦਾ ਪੀਸ ਚ ਜੇ ਆਪਾਂ ਮੋਟਾ ਮੋਟਾ ਕੱਟ ਕੇ ਰੱਖ ਲਿਆ ਵੇਸਣਾ ਆਪਾਂ ਛਾਣ ਲਿਆ ਤੇਲ ਆਪਾਂ ਡੱਬੇ ਚ ਹੋਰ ਪਾ ਲਾਂਗੇ ਤੇ ਕੜਾਈ ਤੇ ਆਪਣੀ ਛਾਨਣੀ ਤਿਆਰ ਹੈ ਗੈਸ ਤਿਆਰ ਇਧਰ ਆਪਾਂ ਪਨੀਰ ਆਪਣੇ ਘਰ ਦਾ ਬਣਾ ਕੇ ਰੱਖਿਆ ਹੋਇਆ ਘਰ ਦਾ ਆਪਾਂ ਪਨੀਰ ਬਣਾ ਕੇ ਰੱਖਿਆ ਹੋਇਆ ਇਹਨੂੰ ਆਪਾਂ ਕਟਿੰਗ ਕਰਦੇ ਆ ਤੇ ਆਪਾਂ ਸਾਰੇ ਹਿੱਸੇ ਨੂੰ ਇਸ ਸੰਧਿਆ ਤਿਆਰ ਕਰ ਰਹੀ ਆਂ ਇਹ ਚਪਾਤੇ ਇਹ ਲਵਾਂਗੇ ਤੇ ਇੱਧਰ ਆਪਾਂ ਘੋਲ ਬਣਾਵਾਂਗੇ ਕੀ ਕੀ ਪਾਉਣੇ ਆ ਘੋਲ ਚ ਕੀ ਕੀ ਫੀਲਿੰਗ ਆਪਾਂ ਕਰਦੇ ਆਂਗੇ ਪਕੌੜਿਆਂ ਦੀ ਉਹਦੇ ਵਿੱਚ ਕੀ ਭਰਦੇ ਆਂ ਤੇ ਤੁਹਾਨੂੰ ਸਾਰਾ ਦਿਖਾਉਣੀ ਆ ਤੇਲ ਆਪਾਂ ਹੋਰ ਪਾ ਲੈਨੇ ਆ ਤੇ ਆਪਾਂ ਪੂਰੀ ਫੀਲਿੰਗ ਚੱਕ ਲਈ ਆ ਹਲਵਾਈਆਂ ਤੇ ਟੇਲਰ ਹੁਣ ਆਪਾਂ ਬਾਹਰ ਠੀਕ ਹੈ ਜੀ ਟੇਲਰ ਵਾਲੀ ਫੀਲਿੰਗ ਨਹੀਂ ਜਾਣੀ ਹੁਣ ਇੱਥੇ ਤੇ ਆਪਾਂ ਪਕੌੜੇ ਬਣਾਉਣੇ ਆ ਲਓ ਜੀ ਇਹ ਆਪਣਾ ਪਨੀਰ ਆ ਇਹਨੂੰ ਆਪਾਂ ਕਟ ਲੈਨੇ ਸੈਡਾਂ ਤੋਂ ਵਿਚੋਂ ਆਪਾਂ ਪੀਸ ਕੱਢਾਂਗੇ ਛੱਡਦੇ ਆਪਾਂ ਇਹ ਵੀ ਨਹੀਂ ਕੱਢਾਂਗੇ ਤਾਂ ਆਪਾਂ ਇਹ ਵੀ ਪਰ ਪਹਿਲਾਂ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ ਇੱਧਰ ਹੋਈਆਂ ਜ਼ਿਆਦਾ ਬਾਕੀ ਸਾਰੇ ਠੀਕ ਕਿ ਆਪਾਂ ਸੈਚ ਚਿਰ ਲਾ ਲਾ ਦਿਨ ਅੱਜ ਵਿੱਚ ਫਿਰ ਆਪਾਂ ਨਾ ਵੀਡੀਓ ਸਾਈਜ਼ ਦੇ ਆਪਾਂ ਪੀਸ ਕਰਨੇ ਨੇ ਇਹਦੇ ਚੋ ਵੀ ਆਪਾਂ ਲੇਅਰ ਚੋ ਵੀ ਦੋ ਦੋ ਕਰਨੇ ਨੇਗੇ ਕਿਉਂਕਿ ਕਾਫੀ ਘਰ ਦਾ ਪਨੀਰ ਬਣਿਆ ਹੋਇਆ ਤੇ ਕਾਫੀ ਜਿਆਦਾ ਫੁੱਲ ਜਾਂਦੇ ਨੇ ਪਕੌੜੇ ਜਿਹੜੇ ਨੇ ਆਰਾਮ ਨਾਲ ਤੁਸੀਂ ਕਮਰੇ ਦੇ ਵਿੱਚ ਬੈਠ ਕੇ ਇਹਨੂੰ ਕੱਟ ਸਕਦੇ ਹੋ ਕਿਉਂਕਿ ਰਸੋਈ ਦੇ ਵਿੱਚ ਆ ਗਰਮੀ ਬਹੁਤ ਜਿਆਦਾ ਇਹਦਾ ਕਟਿੰਗ ਦੇ ਕੰਮ ਕਰਨਾ ਫਿਰ ਭਰ ਕੇ ਆਪਾਂ ਬਾਅਦ ਵਿੱਚ ਤਲ ਨਹੀਂ ਹੁੰਦੇ ਕੱਟ ਲੋ ਇਹਦੇ ਚੋਂ ਵੀ ਆਪਾਂ ਨਾ ਦੋ ਦੋ ਕਰਾਂਗੇ ਇਹ ਵੀ ਮੋਟਾ ਜਿਆਦਾ ਇੰਨਾ ਮੋਟਾ ਨਹੀਂ ਤਾਂ ਬਹੁਤ ਜਿਆਦਾ ਫੁੱਲ ਜਾਊਗਾ ਇਸ ਤਰ੍ਹਾਂ ਕੱਟ ਕੇ ਇਸ ਤਰ੍ਹਾਂ ਦੋ ਲੇਹਰਾਂ ਕਰ ਲਾਂਗੇ ਆਪਾਂ ਇਸ ਤਰ੍ਹਾਂ ਜੁੜੇ ਹੀ ਰਹਿਣ ਦੇਣਾ ਇੱਕ ਸਾਈਡ ਤੋਂ ਆਪਾਂ ਕਰਾਂਗੇ ਇਸ ਤਰ੍ਹਾਂ ਕਰਕੇ ਇੱਕ ਇੱਕ ਪੀਸ ਦੇ ਆਪਾਂ ਦੋ ਦੋ ਬਣਾ ਲੈਣੇ ਇਦੇ ਵਿੱਚ ਵੀ ਆਪਾਂ ਥੋੜਾ ਮਸਾਲਾ ਬਣਾਵਾਂਗੇ ਉਹ ਭਰਾਂਗੇ ਉਹਦੇ ਨਾਲ ਬਹੁਤ ਵਧੀਆ ਲੱਗਦੇ ਨੇ ਘਰ ਦਾ ਹੀ ਸੁਆਣ ਜੇਤ ਬਣਾ ਲੈਨੇ ਹੁੰਨੇ ਆਪਾਂ ਐਸਟਰਾ ਕੱਕਿਆ ਪਸਾੜੂ ਪੀਸ ਐਸਟਰਾ ਲੈਣੇ ਇੱਕ ਇੱਕ ਤੋਂ ਦੋ ਦੋ ਕਿਉਂਕਿ ਜੇ ਲੇਅਰ ਪਤਲੀ ਹੈ ਤਾਂ ਫਿਰ ਕੋਈ ਚੱਕਰ ਨਹੀਂ ਜੇ ਲੇਅਰ ਮੋਟੀ ਹੈ ਤਾਂ ਥੋੜੇ ਜਿਹਾ ਆਪਾਂ ਬਰੀਕ ਕਰ ਲਾਂਗੇ ਇਹਨਾਂ ਨੂੰ ਦੇਖਿਆ ਤੁਸੀਂ ਕਾਫੀ ਜ਼ਿਆਦਾ ਇਹ ਫੁੱਲ ਜਾਂਦੇ ਨੇ ਇਸ ਤਰੀਕੇ ਦੇ ਨਾਲ ਸਾਰੇ ਆਪਾਂ ਪਕੌੜੇ ਜਿਹੜੇ ਨੇ ਪਨੀਰ ਦੇ ਪੀਸ ਜਿਹੜੇ ਨੇ ਇਸ ਤਰ੍ਹਾਂ ਤਿਆਰ ਕਰ ਲੈਣੇ ਨੇ ਇਹਦੇ ਵਿੱਚ ਫਿਰ ਆਪਾਂ ਭਰਾਂਗੇ ਉਹ ਤੁਹਾਨੂੰ ਦਿਖਾਵਾਂਗੇ ਤੇ ਹੁਣ ਆਪਾਂ ਸਾਰੇ ਪੀਸ ਕਰ ਲਈਏ ਲਓ ਜੀ ਇਹਨਾਂ ਦੇ ਵਿੱਚ ਆਪਾਂ ਸਾਰਿਆਂ ਦੇ ਪੀਸ ਕਰ ਲਏ ਨੇ ਇਸ ਤਰ੍ਹਾਂ ਕਰਕੇ ਹਾਂ ਆਪਾਂ ਐਤੋਂ ਐਤਰੇ ਆਪ ਸਾਰੇ ਪੀਸ ਬਣਾ ਲਈ ਨੇ ਇਹ ਇਹਦੇ ਵਿੱਚ ਪਾਉਣ ਵਾਸਤੇ ਆਪਾਂ ਆਮ ਹੀ ਘਰ ਦੇ ਵਿੱਚ ਜਿਹੜਾ ਆਪਾਂ ਸਬਜ਼ੀ ਚ ਮਸਾਲਾ ਪਾਉਂਦੇ ਆ ਉਹ ਤੇ ਲਾਲ ਮਿਰਚ ਤੇ ਨਮਕ ਤੇ ਥੋੜਾ ਜਿਹਾ ਅਦਰਕ ਤੇ ਹਰੀ ਮਿਰਚ ਦਾ ਪੇਸਟ ਪਾ ਲਿਆ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਦਹੀਂ ਇਸ ਤਰ੍ਹਾਂ ਮੈਂ ਤੁਸੀਂ ਦਹੀਂ ਵਿੱਚ ਪਾ ਕੇ ਬੜੇ ਸਵਾਦ ਲੱਗਦੇ ਨੇ ਤੁਸੀਂ ਇਸ ਤਰ੍ਹਾਂ ਹੀ ਬਣਾ ਕੇ ਵੇਖਿਓ ਰਵਾਇਤੀ ਤਾਂ ਪਤਾ ਨਹੀਂ ਕੀ ਪਾਉਂਦੇ ਨੇ ਪਰ ਆਪਾਂ ਮੈਂ ਤਾਂ ਇਹ ਹੀ ਪਾਉਣੀ ਹਾਂ ਇਹਦੇ ਢੁਲੈਂਗੇ ਬਣਾ ਕੇ ਵਿੱਚ ਭਰ ਦੇਣੀ ਨੇ ਤੇਲ ਜੀ ਥੋੜੋ ਥੋੜਾ ਪਾ ਲਈ ਦੀ ਆ ਇਸ ਤਰ੍ਹਾਂ ਐ ਲੱਗ ਪਤਲਾ ਮਸਾਲਾ ਬਣਾ ਕੇ ਤੇ ਥੋੜਾ ਥੋੜਾ ਵਿੱਚ ਭਰ ਕੇ ਤੇ ਉਹਨਾਂ ਨੂੰ ਬੰਦ ਕਰ ਦਿੰਦਾ ਥੋੜਾ ਥੋੜਾ ਚੁਕਾ ਲੀਆ ਤਾਂ ਮੈਂ ਬਣਾ ਕੇ ਦਿਖਾਉਣੀ ਆ ਲਓ ਜੀ ਆਹ ਜਿਹੜੇ ਇਸ ਤਰ੍ਹਾਂ ਆਪਾਂ ਮਸਾਲਾ ਬਣਾਇਆ ਦਹੀਂ ਤੇ ਉਹਦੇ ਨਾਲ ਇਹਨੂੰ ਚਾਹੇ ਤੁਸੀਂ ਐਸਟਰਾ ਚਿੰਚੇ ਦੇ ਨਾਲ ਪਰੋ ਲੋ ਚੇ ਦੀ ਕਰ ਦੋ ਦੇ ਨਾਲ ਪਰੋ ਥੋੜਾ ਥੋੜਾ ਇਸ ਤਰ੍ਹਾਂ ਭਰ ਕੇ ਐਦਾਂ ਨੂੰ ਬੰਦ ਕਰ ਦੇਣਾ ਐਸਟਰਾ ਤੇ ਤੇਜ ਲੂਣ ਮਿਰਚਾਂ ਲੁੰਦਾ ਆਪਾਂ ਥੋੜਾ ਥੋੜਾ ਹੀ ਭਰਦੇ ਆਂ ਦੇ ਵਿੱਚ ਇਸ ਤਰ੍ਹਾਂ ਭਰ ਕੇ ਆਪਾਂ ਸਾਰੇ ਜਿਹੜੇ ਇਹਨੇ ਰੱਖ ਲੈਣੇ ਨੇ ਫਿਰ ਆਪਾਂ ਇਹਦਾ ਕੋਲ ਬਣਾਵਾਂਗੇ ਇਹ ਆਪਣੀ ਪੂਰੀ ਤਿਆਰੀ ਹੋ ਜੂਈ ਤੇ ਪਨੀਰ ਆਪਾਂ ਬਣਾ ਨਹੀਂ ਬਣਾਣਾ ਖਾਇਆ ਹੋਇਆ ਤੇ ਪਨੀਰ ਆਪਾਂ ਘਰੀ ਬਣਾਇਆ ਹੋਇਆ ਜਿਸ ਤਰ੍ਹਾਂ ਦਾ ਪਨੀਰ ਤੁਸੀਂ ਇਹ ਆਪਣਾ ਮੱਝ ਦੇ ਦੁੱਧ ਦਾ ਪਨੀਰ ਹੈ ਤੇ ਦਾ 10 ਕਿਲੋ ਦੁੱਧ ਹੋਣਾ ਜਿਹਦੇ ਚੋਂ ਇਹ ਬਣ ਗਿਆ ਇੰਨਾ ਸਰ ਪਨੀਰ ਇਨਾ ਸਾਫਟ ਤੇ ਵਧੀਆ ਖਲਵਾਈਆਂ ਵਰਗਾ ਪਨੀਰ ਜਿਹੜਾ ਇਹ ਆਪਾਂ ਘਰ ਹੀ ਬਣਾ ਸਕਦੇ ਆ ਬੜਾ ਸੌਖਾ ਤਰੀਕਾ ਹੈ ਜਿਹੜਾ ਪਨੀਰ ਆਪਾਂ ਮੁੱਲ ਲਿਆਉਂਦੇ ਆ ਨਾ ਉਹ ਪਤਾ ਨਹੀਂ ਕਾਹਦਾ ਬਣਿਆ ਹੁੰਦਾ ਕਾਹਦਾ ਨਹੀਂ ਤੇ ਇਹਦੇ ਵਾਸਤੇ ਤੁਸੀਂ ਜੋ ਵੀ ਘਰੇ ਵਰਤਦੇ ਹੋ ਪਨੀਰ ਘਰ ਹੀ ਬਣਾ ਲਿਆ ਕਰੋ ਇਸ ਤੋਂ ਚੰਗਾ ਕਿਸੇ ਦੇ ਘਰੋਂ ਜੇ ਦੁੱਧ ਨਾ ਹੋਵੇ ਤਾਂ ਕਿਸੇ ਤੋਂ ਲੈ ਲਓ ਦੁੱਧ ਤੇ ਪਨੀਰ ਜਿਹੜਾ ਆਪਾਂ ਘਰੇ ਬਣਾ ਲਿਆ ਉਹ ਮੁੱਲ ਦਾ ਪਨੀਰ ਕਦੇ ਨਾ ਲਿਆਵੋ ਉਹਦਾ ਉਹ ਇੰਨੇ ਸਵਾਦ ਨਾਲ ਸਬਜੀ ਬਣੇ ਨਾਲ ਪਕੌੜੇ ਬਣਨ ਦੇਖੋ ਕਿੰਨਾ ਸਾਫ ਤੇ ਸਾਫ਼ ਤੇ ਜਿਹੜਾ ਪੀਜਾ ਇਸ ਤਰ੍ਹਾਂ ਬਣਿਆ ਚਿੱਟਾ ਬਿਲਕੁਲ ਹੈ ਇਹ ਸਾਰਾ ਆਪਾਂ ਇਸ ਤਰ੍ਹਾਂ ਭਰ ਕੇ ਰੱਖ ਲੈਨੇ ਫਿਰ ਆਪਾਂ ਮਿਲਦੇ ਆਂ ਕੋਲ ਬਣਾਉਂਗਾ ਇਹਦੇ ਤੋਂ ਤੋਂ ਦੇਖ ਆਪਾਂ ਦਿਖਾਉਣੀ ਆ ਲਾ ਗਏ ਆਪਣੇ ਸਾਰੇ ਜਿਹੜੇ ਪਨੀਰ ਦੇ ਪੀਸ ਨੇ ਆਪਾਂ ਭਰ ਕੇ ਇਸ ਤਰ੍ਹਾਂ ਤਿਆਰ ਕਰ ਲਏ ਨੇ ਇੱਕ ਸਾਈਡ ਤੋਂ ਪਰੇ ਜੁੜਿਆ ਰਹੇ ਤਾਂ ਬਾਕੀ ਸੈਟਅਪ ਕੱਟ ਲੈਂਦੇ ਤੇ ਇਸ ਤਰ੍ਹਾਂ ਆਪਾਂ ਸਾਰਾ ਪੀਪ ਜਿਹੜੇ ਨੇ ਭਾਤੇ ਰੱਖ ਲਏ ਨੇ ਹੁਣ ਆਪਾਂ ਕੋਲ ਤਿਆਰ ਕਰਦੇ ਲੋਟੀ ਮੇਸਣ ਦਾ ਆਪਾਂ ਕੋਲ ਤਿਆਰ ਕਰਦੇ ਆਂ ਇਹਦੇ ਵਿੱਚ ਆਪਾਂ ਥੋੜਾ ਜਿਆਦਾ ਪਾਉਨੇ ਆ ਅਦਰਕ ਦਾ ਤੇ ਉਹਦਾ ਪੇਸਟ ਮਿਰਚਾਂ ਦਾ ਥੋੜਾ ਜਿਹਾ ਸੁੱਕਾ ਦੰਨਿਆਂ ਮਲਕੈਸਟਰ ਇਟਸ ਆਲ ਨਮਕ ਪਾ ਲਓ ਥੋੜਾ ਜਿਹਾ ਨਮਕ ਹਿਸਾਬ ਦਾ ਪਾਉਣਾ ਕਿਉਂਕਿ ਆਪਾਂ ਦੂਸਰੇ ਫੀਲਿੰਗ ਦੇ ਵਿੱਚ ਵੀ ਜਿਹੜੀ ਭਰੀ ਹੈ ਉਹਦੇ ਵਿੱਚ ਵੀ ਪਾਇਆ ਹੋਇਆ ਇਸ ਲਈ ਆਪਾਂ ਇਹਦੇ ਵਿੱਚ ਹਿਸਾਬ ਦਾ ਹੀ ਪਾਉਣਾਗਾ ਜ਼ਿਆਦਾ ਨਹੀਂ ਪਾਉ ਬਿਲਕੁਲ ਜਿਵੇਂ ਜੀਵਿੰਦ ਜੀ ਆਹਾਂ ਚੁੰਦੇ ਨੇ ਉਸ ਤੋਂ ਵੀ ਜ਼ਿਆਦਾ ਟੇਸਟੀ ਲੱਗਦੇ ਨੇ ਇਹ ਕੋਲੇ ਹੇ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ। ਹਰੀ ਮਿਰਚ ਆਪਾਂ ਥੋੜੀ ਜਿਹੀ ਪਾਈ ਹੈ। ਤੇ ਇਹਦੇ ਵਿੱਚ ਆਪਣਾ ਕੁਝ ਸਿਕੜੇ ਜਿਹਾ ਆ ਜਾਂਦੇ ਨੇ ਕਿਉਂਕਿ ਇਹਦੀ ਤਾਂ ਬੰਦੇਰੀ ਚੜਾਉਣੀ ਹੁੰਦੀ ਹੈ। ਥੋੜਾ ਜਿਹਾ ਆਪਾਂ ਪਾਵਾਂਗੇ ਮਸਾਲਾ ਜਿਹੜਾ ਆਪਣਾ ਘਰੇ ਆਮ ਆਪਾਂ ਤਿਆਰ ਕੀਤਾ ਹੋਇਆ। ਬਹੁਤ ਸਾਰੇ ਜੀਂਜਰ ਭਾ ਕੇ। ਜੇ ਨਹੀਂ ਤਾਂ ਤੁਸੀਂ ਕੋਲ ਬਣਾਉਣਾ ਚਾਹੇ ਤਾਂ ਕਰਦਣਾ ਹੱਥ ਆਪਾਂ ਚੰਗੀ ਤਰ੍ਹਾਂ ਸਬੜਨ ਨਾਲ ਧੋਤੇ ਹੋਏ ਨੇ ਠੀਕ ਹੈ ਜੀ ਕਿਉਂਕਿ ਜਿਹੜਾ ਕੰਮ ਹੱਥ ਨਾਲ ਹੋਣਾ ਉਹ ਕੰਮ ਨਹੀਂ ਜੇ ਹੋਣਾ ਚੰਜੇ ਕਣਛੀਆਂ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਸਾਰੇ ਮਸਾਲੇ ਚਾਹੂ ਤੇਰਿਤ ਥੋੜੀ ਜੀ ਆਪਾਂ ਪਾ ਸਕਦੇ ਹਾਂ ਅ ਮਿੱਠੀ ਸੁੱਕੀ ਆਪਾਂ ਪਾ ਲੈਂਦੇ ਥੋੜੀ ਜੀ ਆਪਣੇ ਕੋਲ ਹੈਗੀ ਆ ਆਪਾਂ ਪਾ ਲੈਂਦੇ ਥੋੜੀ ਜੀ ਬਹੁਤ ਹੀ ਜਿਆਦਾ ਨਹੀਂ ਆਪਾਂ ਥੋੜੀ ਜਿਹੀ ਵਰਤਦੇ ਹੁਣੇ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਸਾਫਤ ਜੀਰਾ ਤੇ ਹੁਣ ਇਹਨੂੰ ਆਪਾਂ ਪੰਪਾ ਘਿਣਾ ਦਾ ਹੋਰ ਤਿਆਰ ਕਰ ਲੈਣਾ ਹੈ ਕਿਉਂਕਿ ਆਪਾਂ ਥੋੜਾ ਜਿਹਾ ਪਾਣਾ ਪਾਵਾਂਗੇ ਕਿਉਂਕਿ ਜਿਆਦਾ ਆਪ ਜਿਹੜਾ ਕੜਾ ਨੂੰ ਰੱਖਣਾ ਨਾ ਬਹੁਤਾ ਪਤਲਾ ਰੱਖਣਾ ਤੇ ਇਹਨੂੰ ਥੋੜਾ ਜਿਹਾ ਆਪਣਾ ਹੱਥਾਂ ਦੇ ਨਾਲ ਮੈਂ ਜਿਆ ਕਰਕੇ ਨਾ ਫਲਫੀ ਜਿਹਾ ਕਰ ਲੈਣਾਗਾ ਤਾਂ ਇਹ ਲੇਅਰ ਆਪਣੀ ਚੰਗੀ ਤਰ੍ਹਾਂ ਬਣ ਕੇ ਆਵੇ ਨਾਲ ਦੀ ਨਾਲ ਪਾਣੀ ਪਾ ਕੇ ਆਪਾਂ ਵੇਖੀ ਜਾਣਾਗਾ ਜਿਆਦਾ ਕੜਾ ਵੀ ਹੋਵੇ ਤਾਂ ਵੀ ਲੇਅਰ ਵਧੀਆ ਨਹੀਂ ਆਉਂਦੀ ਜਿਆਦਾ ਪਤਲਾ ਹੋ ਜੇ ਤਾਂ ਲੇਅਰ ਜਿਹੜੀ ਹੈ ਵਧੀਆ ਨਹੀਂ ਆਉਂਦੀ ਇਹਨੂੰ ਪੈਸਟਰਾਨ ਕਰਨੇ ਐ ਇਸ ਤਰ੍ਹਾਂ ਦੇ ਨਾਲ ਨਾ ਥੋੜਾ ਜਿਹਾ ਵੇਸਣਾ ਜਿਹੜਾ ਉਹ ਫੁੱਲ ਜਾਂਦਾ ਫਲਫੀ ਜਾ ਹੋ ਜਾਂਦਾ ਹੈਗਾ ਉਹਦੇ ਨਾਲ ਇਹਦੀ ਕੋਟਿੰਗ ਬਹੁਤ ਵਧੀਆ ਹੁੰਦੀ ਹੈ ਜੀ ਐਸਟਰਾ ਕਰਕੇ ਤੇ ਨੂੰ ਅੱਪਰ ਸਤੇ ਛੱਡ ਦੇਣਾ ਇਸ ਤਰ੍ਹਾਂ ਕਰਨਾ ਚਿਰਚ ਆਪਣਾ ਤੇਲ ਗਰਮ ਹੋਊ ਟੂ ਪੱਤੇਲ ਜਿਹੜਾ ਕੜਾਈ ਦੇ ਵਿੱਚ ਪਾ ਲੈਨੇ ਆ ਗੈਸ ਜਿਹੜਾ ਪਹਿਲਾਂ ਜਾਨ ਲੈ ਲਈ ਫਿਰ ਆਪਾਂ ਕੜਾਈ ਚ ਜਿਹੜਾ ਤੇਲ ਪਾ ਲੈਨੇ ਆ ਐਸ ਤਰ੍ਹਾਂ ਕਰਨ ਦੇ ਨਾਲ ਐਦੋਂ ਦਾ ਆਪਣਾ ਹੋ ਜਾਣਾ ਵੀ ਆਪਣੀ ਗੱਲ ਟੁੱਟੇ ਨਾ ਲੈਂਜੀ ਨਾ ਐਸ ਤਰ੍ਹਾਂ ਦਾ ਵਧੀਆ ਜਿਹਾ ਹੋ ਜਾਣਾ ਚਾਹੀਦਾ ਆਪਣਾ ਕੋਲ ਨਾ ਪਤਲਾ ਨਾ ਕੋਤਾ ਦਾ ਬਣਾ ਸਕਦੇ ਜੀ ਕੋਲ ਤਾਂ ਬਚਦੇ ਤੁਸੀਂ ਆਹ ਨੂੰ ਪਿਆਜ਼ ਕੱਟ ਕੇ ਥੋੜਾ ਵੇਸੰਗ ਹੋਰ ਪਾ ਕੇ ਦੂਸਰੇ ਕੋੜੇ ਪਿਆਜ਼ਾਂ ਵਾਲੇ ਵੀ ਬਣਾ ਸਕਦੇ ਹੋ ਆਲੂ ਵਾਲੇ ਬਣਾ ਸਕਦੇ ਹੋ ਜੇ ਤੁਸੀਂ ਆਲੂ پتਲੇ پتਲੇ ਕੱਟ ਕੇ ਜਿਵੇਂ ਪਨੀਰ ਦੇ ਕੋੜੇ ਬਣਾਵਾਂਗੇ ਏਵੇਂ ਵੀ ਤੁਸੀਂ ਬਣਾ ਸਕਦੇ ਹੋ ਹੁਣ ਇਹ ਨੂੰ ਫੋਕ ਦੋ ਮਿੰਟ ਰੈਸਟ ਤੇ ਕਰਦੇ ਹੁਣ ਅੰਦਰ ਆਪਾਂ ਤੇਲ ਪਾ ਲੈਨੇ ਆ ਉਜੀ ਇਧਰ ਆਪਣੀ ਚਾਹ ਬਣਨ ਦੀ ਬਈ। ਵਾਜੀ ਇਧਰ ਆਪਣੀ ਚਾਹ ਬਣਦੀ ਪਈ ਅੰਦਰਖ ਤੇ ਨੌ ਲੱਝੀ ਹੁੰਦੀ ਚਾਹ ਇਹ ਵੀ ਆਪ ਇਦਾਂ ਆਪਣਾ ਤੇਲ ਗਰਮ ਹੋ ਗਿਆ ਤੇਲ ਆਪਣਾ ਗਰਮ ਹੋ ਗਿਆ ਬਿਲਕੁਲ ਪਕਾ ਲਿਆ ਘਰ ਦਾ ਆਪਣਾ ਤੇਲ ਹੁਣ ਆਪਾਂ ਪਕੌੜੇ ਜਿਹੜੇ ਨੇ ਘੱਟਿਆ ਮੇਸਪੋਨੀਆ ਤੇ ਤਾਂ ਮਿਕ ਹੋਣੀ ਲਾਉ ਜਿਆ ਸਰਾਪਾ ਪਕੌੜੇ ਵਿੱਚ ਚਾਰ ਪੰਜ ਪੀਸ ਪਾਏ ਸੀਗੇ ਮੇਰਾ ਵੀਡੀਓ ਨਹੀਂ ਬਣੀ ਹੈਗੀ ਤੇ ਜਿਹੜੀ ਕੈਮਰਾ ਨਾਲ ਚਲਾਇਆ ਜਾਂਦਾ ਸੀ ਤੇ ਆਪਾਂ ਦੁਬਾਰਾ ਪਾ ਕੇ ਦਿਖਾ ਦਿੰਦੇ ਆ ਕਿਉਂਕਿ ਹਜੇ ਖਤਰ ਨੂੰ ਨਹੀਂ ਹੋਇਆ ਹਜੇ ਤਾਂ ਚਾਰ ਪੰਜ ਹੀ ਆਪਾਂ ਪਾਏ ਸੀਗੇ ਦੇਖੋ ਆਪਾਂ ਕਿੰਨੀ ਪਤਲੀ ਪਤਲੀ ਹੈ ਨਾ ਲੇਅਰ ਕੱਟੀ ਸੀਗੀ ਪਨੀਰ ਦੇ ਪਨੀਰ ਦੀ ਕਿੰਨੇ ਮੋਟੇ-ਮੋਟੇ ਬਣ ਕੇ ਦੇਖੋ ਤਿਆਰ ਹੋਏ ਨੇ ਇਹਨਾਂ ਨੂੰ ਆਪਾਂ ਬੋਲਦੰਝਾਈ ਕਰਨਾ ਬਹੁਤਾ ਜ਼ਿਆਦਾ ਇਹਨਾਂ ਪਕਾਲਾ ਨਹੀਂ ਕਰਨਾ ਹੈਗਾ ਬਿਲਕੁਲ ਸਨੇਹਰੀ ਜਿਆਦਾ ਨਹੀਂ ਕਰਨਾ ਕੱਟ ਕਰਨਾ ਹੈਗਾ ਬਸ ਇਹ ਦੀ ਕੀ ਪਕੜੀਆਂ ਉੱਪਰਲੀ ਲੇਅਰ ਦੇਖੋ ਕਿੰਨੇ ਸੋਹਣੇ ਆਪਣੇ ਕਿੰਨੇ ਮੋٹے-ਮੋٹے ਹੋ ਗਏ ਇਸ ਕਰਕੇ ਇਹਨਾਂ ਦੀ ਜਿਹੜੀ ਲੇਅਰ ਆ ਨਾ ਆਪਾਂ ਬਿਲਕੁਲ ਪਤਲੀ ਰੱਖਣੀ ਹੁੰਦੀ ਹੈ ਇਹ ਕਾਫੀ ਜਿਆਦੇ ਮੋਟੇ ਹੋ ਜਾਂਦੇ ਨੇ ਤੇ ਜੇ ਜਦੋਂ ਆਪਾਂ ਇਸ ਤਰ੍ਹਾਂ ਵੇਸਣ ਨੂੰ ਚੰਗੀ ਤਰ੍ਹਾਂ ਘੋਲ ਕੇ ਫਰਾਫੀ ਕਰ ਲੈਨੇ ਉਹਨਾਂ ਦੇ ਵਿੱਚ ਨਾ ਜਿਆਦਾ ਤੇਲ ਨਹੀਂ ਫਿਰ ਜਾਂਦਾ ਦੇਖੋ ਕਿੰਨੇ ਆਪਣੇ ਸੁੱਕੇ ਸੁੱਕੇ ਜਿੱਦਾਂ ਡਰਾਈ ਚਪਕੌੜੇ ਬਣ ਕੇ ਨਾ ਤਿਆਰ ਨੇ ਜਿਹੜਾ ਹੋਊਗਾ ਤੇਲ ਆਪਣਾ نیچے ਉਹਨੇ ਘਰ ਲੈਣਾ ਨਾ ਇਸ ਤਰ੍ਹਾਂ ਬਾਕੀ ਦੇ ਪਕੌੜੇ ਵੀ ਇਸ ਤਰ੍ਹਾਂ ਆਪਾਂ ਪੀਸ ਫੜਨਾ ਹੈ ਇਹਦੇ ਵਿੱਚ ਆਪਾਂ ਡਿਪ ਕਰਕੇ ਇਸ ਤਰ੍ਹਾਂ ਦੋ ਤਿੰਨ ਵਾਰੀ ਘੁਮਾ ਕੇ ਚਾਰੇ ਪਾਸੇ ਆਪਣੇ ਜਿਹੜਾ ਨਾ ਕੋਟਿੰਗ ਹੋਣੀ ਚਾਹੀਦੀ ਹੈ। ਬਾਕੀ ਦੇ ਪੀਸ ਵੀ ਸਾਰੇ ਆਪਾਂ ਇਸ ਤਰੀਕਾ ਪਾ ਲੈਣੇ ਨੇ। ਪਨੀਰ ਦਾ ਪਕੌੜਾ ਥੱਲੇ ਬਹਿ ਜਾਂਦਾ ਜਾ ਕੇ ਤੇ ਜਦੋਂ ਪੱਕ ਜਾਂਦਾ ਉੱਪਰ ਆ ਜਾਂਦਾ। ਅਪਾ ਜਦੋਂ ਵੀ ਪਨੀਰ ਦੇ ਪਕੌੜੇ ਘਰੇ ਬਣਾਉਨੇ ਆ ਇਸੇ ਤਰੀਕੇ ਨਾਲ ਹੀ ਬਣਾਉਨੇ ਆ ਤੇ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਨੇ ਦੇਖਦੇ ਪਕੌੜੇ ਬਿਲਕੁਲ ਬਣ ਕੇ ਆਪਣੇ ਤਿਆਰ ਨੇ ਆਜੋ ਸਾਰੇ ਜਣੇ ਆਪਾਂ ਅੰਜੋਏ ਕਰਦੇ ਆ ਚਾਹ ਦੇ ਨਾਲ ਚਾਹ ਵੀ ਆਪਣੇ ਕੋਲ ਕੁਝ ਪੀਆ ਆਪਾਂ ਦੋ ਆਟਮਪੂਰ ਜਿਹਾ ਬਣਾ ਕੇ ਦਿਖਾ ਦਿੱਤੇ ਚਾਰ ਚਾਰ ਪੰਜ ਪੰਜ ਹੀ ਆਪਾਂ ਪਾਏ ਨੇ ਕਿਉਂਕਿ ਖੁੱਲੇ ਡੁੱਲੇ ਨਾਲ ਫਿਰ ਵਿੱਚ ਭੱਜ ਕੇ ਭੱਜੇ ਫਿਰਦੇ ਵਧੀਆ ਬਣ ਜਾਂਦੇ ਨੇ। ਇਹ ਜਿਪਕੋੜੀ ਆਪਾਂ ਪਰਸਾ ਕਦਿਆਂ ਕੜਾਈ ਇਹ ਆਪਾਂ ਥੋੜ੍ਹਾ ਥੋੜ੍ਹਾ ਕਾ ਕੇ ਕੱਢ ਲੈਣੇ ਨੇ। ਕਿੱਟਨ ਲੋ ਡੀਸ ਤੇ ਅੰਨਾਂ ਪਾ ਸਾਰੇ ਪੂਰ ਜਿਹੜਾ ਸਾਰੇ ਪਕੌੜੇ ਜਿਹੜੇ ਨੇ ਕੱਢ ਕੇ ਤਿਆਰ ਕਰ ਲਵਾਂਗੇ। ਕਪੌਣੀ ਸਾਰੇ ਜਣ ਖਾਣ ਨੂੰ ਤਿਆਰ ਬੈਠੇ ਨੇ ਦੇਸਵਰੀ ਨਾਲ ਇੰਤਜ਼ਾਰ ਹੋ ਰਿਹਾ ਸਾਲੀ ਪਾਲਾ ਸਾਲੀ ਪਾਲਾ ਇਹਦੇ ਵਿੱਚ ਤਾਂ ਨਹੀਂ ਸਿਰਫ ਵੱਡੇ ਕੋਲੇ ਨਹੀਂ ਹਾਂ ਵੱਡੇ ਚ ਪਾਲਾ ਵੱਡੇ ਕੋਲੇ ਚ ਕਾਢ ਲਾ ਤੇ ਫਿਰ ਸੋਸ਼ਲ ਕੋਲੇ ਚ ਪਾਪਾ ਕੇ ਪਾਣੀ

ਪਤਾ ਨੂੰ ਇਹ ਮਲੀ ਵਾਲੀ ਚਟਨੀ ਵੀ ਬਣਾ ਕੇ ਖਾਣਾਂਗੇ ਅੱਜ ਬਤਾਪਾਂ ਬੋਤਲ ਵੀ ਲੈ ਕੇ ਆਂਦੀ ਆ ਜੇ ਉਹ ਵੀ ਚਟਨੀ ਹੈ ਨਾ ਆਪਾਂ ਪਲੇਟ ਤੇ ਪਾ ਕੇ ਤੁਹਾਨੂੰ ਦਿਖਾਣੇ ਆ ਬਾਕੀ ਦੇ ਪਕੌੜੇ ਆਪਾਂ ਫੇਰ ਕੱਟਾਂਗੇ ਤੇ ਆਪਾਂ ਪਹਿਲਾਂ ਤੁਹਾਨੂੰ ਦਿਖਾਉਣੀ ਆ ਲਓ ਜੀ ਪਕੌੜੇ ਦੇਖੋ ਤੁਸੀਂ ਬਿਲਕੁਲ ਬਣ ਕੇ ਤਿਆਰ ਨੇ ਆਪਣੇ ਕਿੰਨੇ ਕਿੰਨੇ ਮੋਟੇ ਹੋ ਗਏ ਆਪਾਂ ਦੇਖੋ ਕਿੰਨੀ ਤੁਸੀਂ ਦੇਖੋ ਇੰਨੀ ਪਤਲੀਆਂ ਪੰਡੇ ਲਈ ਹੈ ਤੇ ਆਪਣੇ ਇੰਨੇ ਨੇ ਮੋਟੇ ਪਕੌੜੇ ਹੋ ਗਏ ਨੇ ਇੰਨੇ ਨੇ ਮੋਟੇ ਸਾਰੇ ਇੱਧਰ ਆਪਣੀ ਚਟਨੀ ਤਿਆਰ ਹੈ ਇੱਧਰ ਆਪਣਾ ਚਾਹ ਦਾ ਚਾਹ ਬਿਲਕੁਲ ਬਣ ਕੇ ਤਿਆਰ ਹੈ ਆ ਜਓ ਜੀ ਸਾਰੇ ਪੀ ਲਓ ਚਾਹ ਨਾਲ ਖਾਓ ਪਨੀਰ ਵਾਲੇ ਪਕੌੜੇ ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿੱਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਦੇ ਆ ਕਰੋ ਤੇ ਆਪਾਂ ਚੜ੍ਹਨੀ ਵੀ ਤੁਹਾਨੂੰ ਬਣਾ ਕੇ ਦਿਖਾਵਾਂਗੇ ਤੇ ਜੋ ਵੀ ਤੁਹਾਨੂੰ ਪਕਵਾਨ ਚਾਹੀਦਾ ਆਪਾਂ ਸਭ ਬਣਾ ਲੈਂਦੇ ਆ ਬਣਾ ਕੇ ਤੁਹਾਨੂੰ ਪਖਾਵਾਂਗੇ ਜਰੂਰ ਥੈਂਕ ਯੂ